ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ। ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ।
ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ।
ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ।
ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਅੱਜ ਸ਼ੰਭੂ ਬਾਰਡਰ ਤੋਂ ਤਿੰਨ ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ Punjab ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ ਤਿੰਨ ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ ਤੀਹਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ ਛੱਤੀਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ Punjab ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ, Punjab ਦੇ ਵਪਾਰੀਆਂ ਦਾ, Punjab ਦੇ ਟਰਾਂਸਪੋਰਟਰਾਂ ਦਾ, Punjab ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਇਸ ਕਰਕੇ ਸੀ ਏ ਏ ਲਿਆਉਣਾ ਪੈ ਗਿਆ। ਔਰ ਜੇ ਚਾਰ ਸੌ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ Punjab ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ।